ਕੌਣ ਕਹਿੰਦਾ ਕਿ ਅਕਲ ਅਠਾਰਾਂ ਸਾਲ ਤੋਂ ਬਾਅਦ ਆਉਂਦੀ ਹੈ ਜਾਂ ਕੰਮ ਕਰਨਾ ਵੱਡੇ ਹੋ ਕੇ ਆਉਂਦਾ? ਆਹ ਦੇਖੋ, ਇੱਕ ਦਿਨ ਅਸੀਂ ਇੱਕ ਜਗ੍ਹਾ 'ਤੇ ਗਏ, ਡਿਊਟੀ ਸੀ। ਅਸੀਂ ਦੇਖਿਆ ਕਿ ਸ਼ਾਇਦ ਸੱਤ ਲੜਕੀਆਂ ਸੀ, ਸੱਤ ਬੱਚੇ ਸੀ ਉਹਨਾਂ ਦੇ, ਉਹ ਸਾਰੀਆਂ ਲੜਕੀਆਂ ਸੀ। ਅਤੇ ਦੇਖੋ, ਛੋਟੀ ਛੋਟੀ ਉਮਰ ਹੈ, ਕਿੱਦਾਂ ਕੰਮ ਕਰ ਰਹੀਆਂ, ਕਿੰਨੀ ਸਫਾਈ ਨਾਲ ਕਰ ਰਹੀਆਂ। ਸਾਡੇ ਸਾਹਮਣੇ ਇਹਨਾਂ ਨੇ ਤਿੰਨ ਚੁੱਲ੍ਹਿਆਂ ਨੂੰ ਇਸ ਤਰ੍ਹਾਂ ਸੈੱਟ ਕੀਤਾ, ਪੂਰਾ ਐਵੇਂ ਵਧੀਆ ਬਣਾਇਆ ਅਤੇ ਉਸ ਤੋਂ ਬਾਅਦ ਦੂਸਰੀ ਲੜਕੀ ਨੇ ਦੂਸਰਾ ਕੰਮ ਕੀਤਾ, ਤੀਸਰੀ ਲੜਕੀ ਨੇ ਦੂਸ ਤੀਸਰਾ। ਸਾਰੇ ਆਪਣੇ ਆਪਣੇ ਕੰਮ 'ਚ ਲੱਗ ਗਏ। ਤਾਂ ਦੇਖੋ ਕਿੰਨਾ ਸਾਫ਼ ਸਫਾਈ ਨਾਲ ਕੀਤਾ। ਇਹਨਾਂ ਨੂੰ ਕਿਸੇ ਨੂੰ ਸਿਖਾਉਣ ਦੀ ਲੋੜ ਨਹੀਂ, ਜੋ ਮਜਬੂਰੀਆਂ ਹੁੰਦੀਆਂ ਸਭ ਨੂੰ ਸਿਖਾ ਦਿੰਦੀਆਂ। ਦੇਖੋ, ਇੰਨੇ ਬਰਤਨ, ਇੰਨੇ ਤਾਂ ਮਤਲਬ ਬਹੁਤ ਔਖੇ ਹੈ ਵੱਡੇ ਬੰਦੇ ਨੂੰ ਸਾਫ਼ ਕਰਨੇ, ਵੱਡੇ ਬੱਚਿਆਂ ਨੂੰ, ਪਰ ਇਹ ਛੋਟੀ ਜਿਹੀ ਲੜਕੀ ਸੀ ਦਸ ਕੁ ਸਾਲ ਦੀ ਅਤੇ ਦੇਖੋ ਕਿੰਨੀ ਚੰਗੀ ਤਰ੍ਹਾਂ ਸਫਾਈ ਕਰ ਰਹੀ ਹੈ। ਫਿਰ ਦੂਸਰੀ ਦੂਸਰਾ ਕੰਮ ਕਰ ਰਹੀ ਹੈ, ਤੀਸਰੀ ਤੀਸਰਾ, ਸਾਰੇ ਆਪਣਾ ਆਪਣਾ ਕੰਮ ਕਰ ਰਹੇ ਹੈ। ਆਹ ਦੇਖੋ, ਛੋਟੀ ਜਿਹੀ ਬੱਚੀ ਨੇ ਤਾਂ ਦੇਖਦੇ ਦੇਖਦੇ ਤਿੰਨ ਚਾਰ ਚੁੱਲ੍ਹਿਆਂ ਨੂੰ ਇਸ ਤਰ੍ਹਾਂ ਬਣਾ ਤਾ ਵੀ ਇੱਕਦਮ ਕਲੀਨ ਕਰ ਦਿੱਤਾ। ਦੇਖੋ ਕਿੰਨਾ ਸਾਫ਼ ਹੈ। ਆਹ ਦੇਖ ਲਓ, ਇਹ ਹੌਲੀ ਹੌਲੀ ਸਾਫ਼ ਕਰ ਦੂ। ਆਹ ਬਰਤਨ ਦੇਖ ਲਓ, ਕਿੰਨੀ ਮਿਹਨਤੀ ਹੈ ਬੱਚੇ। ਇਹਨਾਂ ਦੀ ਵੀ ਕਿਸਮਤ ਹੈ ਬੱਚਿਆਂ ਦੀ ਵਿਚਾਰੇ, ਦੇਖ ਲਓ ਪੜ੍ਹਾਈ ਵੀ ਨਹੀਂ ਕਰ ਪਾ ਰਹੇ, ਛੋਟੇ ਛੋਟੇ ਨੂੰ ਕੰਮ ਕਰਨੇ ਪੈ ਰਹੇ ਹੈ। ਕੋਈ ਨਹੀਂ ਹੈਗਾ ਜੋ ਇਹਨਾਂ ਦੀ ਹੈਲਪ ਕਰ ਸਕੇ। ਬਹੁਤ ਦੁੱਖ ਹੁੰਦਾ। ਇੱਕ ਗੱਲ ਦੀ ਖੁਸ਼ੀ ਹੈ ਕਿ ਇੰਡੀਪੈਂਡੈਂਟ ਹੋ ਰਹੇ ਹੈ, ਪਰ ਦੇਖੋ ਵੀ ਕਿੰਨੀ ਛੋਟੀ ਉਮਰ 'ਚ, ਇਹ ਉਮਰ ਤਾਂ ਇਹਨਾਂ ਦੇ ਸਕੂਲ ਜਾਣ ਦੀ, ਖੇਲਣ ਦੀ ਆ, ਪਰ ਦੇਖ ਲਓ ਛੋਟੇ ਛੋਟੇ ਬੱਚੇ ਕਿੱਦਾਂ ਕੰਮ ਕਰ ਰਹੇ ਆ। ਕਦੇ ਆਪਣੇ ਘਰਾਂ 'ਚ ਦੇਖਦੇ ਆ ਕੋਈ ਐਡੇ ਛੋਟੇ ਬੱਚੇ ਇੱਦਾਂ ਕੰਮ ਕਰਦੇ ਹੋਣ ਸਾਫ਼ ਤਰੀਕੇ ਨਾਲ? ਦੇਖੋ ਕਿੰਨੇ ਸਾਫ਼ ਕੰਮ ਕੀਤਾ ਅਤੇ ਕਿੰਨੀ ਕਾਹਲੀ ਨਾਲ ਵੀ ਕਰ ਰਹੀ ਸੀ। ਖੁਸ਼ੀ ਹੋ ਰਹੀ ਸੀ, ਪਰ ਨਾਲ ਨਾਲ ਦੁੱਖ ਵੀ ਹੋ ਰਿਹਾ ਸੀ ਵੀ ਬੱਚਿਆਂ ਦੀ ਪੜ੍ਹਨ ਦੀ ਉਮਰ 'ਚ ਬੱਚੇ ਇੱਦਾਂ ਕੰਮ ਕਰ ਰਹੇ ਹੈ। ਦੇਖੋ, ਅਤੇ ਆਹ ਵੇਖ ਲਓ, ਕਿੰਨੀ ਛੋਟੀ ਬੱਚੀ ਨੇ ਝਾੜੂ ਲਾਇਆ, ਸੋਚੋ।